ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਅੱਜ ਮਨਪ੍ਰੀਤ ਹੋ ਰਹੀ ਹੈ ਬਿਮਾਰ ਤੇ ਮਾਤਾ ਅੱਜ ਲੱਗੀ ਹੋਈ ਹੈ ਕੰਮ ਨੂੰ, ਰਸੋਈ ਦਾ ਕੰਮ ਵੀ ਸਾਰਾ ਕਰਨਾ ਪੈ ਰਿਹਾ। ਤੇ ਗੋਰੂ ਕਰ ਰਿਹਾ ਇੰਤਜ਼ਾਰ ਵੀ ਮੈਨੂੰ ਕੁਝ ਖਾਣ ਨੂੰ ਦੇਵੇ ਕੋਈ। ਕੀ ਖਾਣਾ ਹੈ ਗੋਰੂ? ਸਵੇਰੇ ਉੱਠ ਕੇ ਮੰਮੀ ਨੂੰ ਕਰਨਾ ਪਿਆ ਸਾਰਾ ਕੰਮ, ਜਵਾਕਾਂ ਦੀਆਂ ਰੋਟੀਆਂ, ਟਿਫਨ ਪੈਕ।
ਕੋਈ ਨੀ, ਰੋਟੀ ਪਕਾਈ।
ਹੈਂ?
ਰੋਟੀ ਬਣਾਈ ਹੈ।
ਨਹੀਂ, ਬਣਾਈ ਤਾਂ ਰੋਟੀ ਹੈ, ਪਰ ਉਹ ਪਹਿਲਾਂ ਮਨਪ੍ਰੀਤ ਬਣਾਉਂਦੀ ਆ, ਜੋ ਉਹਦੀ ਸਿਸਟਮ ਖਰਾਬ ਹੋ ਰਿਹਾ। ਰਾਤ ਦਵਾਈ ਲਈ ਤਾਂ ਉਹ ਜ਼ਿਆਦਾ ਹੋ ਗਿਆ ਦਿੱਕਤ। ਫਿਰ ਜਵਾਕਾਂ ਨੇ ਜੂੜੇ ਜੜੇ ਤਾਂ ਕਰਤੇ, ਗੁੱਤ ਕਰਤੇ ਉਹ ਨਵਦੀਪ ਦੇ ਵੀ, ਹਰਮਨ ਦੇ ਵੀ। ਰੋਟੀ ਨਹੀਂ ਬਣਾਈ ਗਈ, ਫਿਰ ਮੰਮੀ ਨੇ ਬਣਾਈ ਹੈ। ਇਹ ਕੀ ਭਾਲਦਾ ਫਿਰਦਾ ਹੈ? ਦੇਖੀ, ਇਹਨੂੰ ਪਾਈ ਰੋਟੀ ਮੰਮਾ।
ਇਹ ਥੱਲੋਂ ਫੜਦਾ ਹੁੰਦਾ ਪਤਾ ਕੀ।
ਹਾਂਜੀ ਗਾਇਸ, ਆਪਾਂ ਬਣਾਉਣੇ ਹੁਣ ਇੱਕ ਤੜਕਦੀ ਭੜਕਦੀ ਹੋਈ ਚਾਹ ਵਧੀਆ ਜੀ, ਜਿਹੜੀ ਮਨਪ੍ਰੀਤ ਨੂੰ ਪਿਆਵਾਂਗੇ ਤੇ ਜਾਗ ਜੀ ਅੱਖਾਂ ਖੁੱਲ੍ਹ ਜਾਣਗੀਆਂ। ਪਾਣੀ ਲੈ ਲਿਆ ਆਪਾਂ ਹੁਣ, ਬਾਕੀ ਚਾਹ ਧਰਤੀ ਹੈ, ਬਣ ਜਾਏਗੀ ਪੰਜ ਸੱਤ ਮਿੰਟਾਂ ਤੱਕ। ਇਹ ਉੱਤੇ ਕੀ ਪਿਆ? ਅਜਵਾਇਣ ਸੀ। ਹਾਂਜੀ ਗਾਇਸ, ਮੈਂ ਇੰਨੀ ਵਧੀਆ ਚਾਹ ਬਣਾ ਕੇ ਲਿਆਇਆ, ਜਨਾਨੀ ਦੇ ਨੱਕ ਤੇ ਨਹੀਂ ਪਾਈ। ਹਾਂ, ਇਹ ਤਾਂ ਮੁੜ ਕੇ ਬਣਾਉਂਦਾ ਹੀ ਨਹੀਂ ਕਦੇ ਵੀ।
ਨਾ ਬਣਾ।
ਪ੍ਰੋਮਿਸ ਹੈ ਤੇਰੇ ਨਾਲ, ਜਮਾਂ ਨਹੀਂ ਬਣਾਉਂਦਾ, ਠੀਕ ਹੈ ਨਾ?
ਇਹ ਗੁੱਸਾ ਹੈ।
ਤੇ ਪੀਤੀ ਡਿੱਕੀ ਕਿਉਂ ਆਣੀ ਹੈ ਫਿਰ ਜੇ ਚਾਹ ਨਹੀਂ ਕੀ ਤਾਂ? ਹੈਂ, ਚੁੱਪ ਖੜੀ ਹੋ ਜਾ, ਮੈਨੂੰ ਦੁਕਾਨ ਤੇ ਭੇਜ ਦੇ ਤੇ ਉਸ ਤੋਂ ਬਾਅਦ ਦੁੱਧ 'ਚ ਪੱਤੀ ਪਾ ਕੇ ਪੀਂਦੀ ਨਹੀਂ ਫਿਰ, ਠੀਕ ਹੈ? ਸੁਸਤੀ ਦੀ ਮਰੀ ਹੋਈ।
ਮੈਂ ਆ ਗਈ ਹੁਣ ਇਸ ਕਮਰੇ 'ਚ ਤੇ ਇੱਥੇ ਦਾਦੀ ਜੀ, ਤੁਸੀਂ ਕਿਵੇਂ ਹੋ ਦੱਸੋ?
ਠੀਕ ਹੈ।
ਠੀਕ ਹੋ ਹੁਣ?
ਹਾਂ।
ਫਰਕ ਹੈ ਪਹਿਲੇ ਤੋਂ?
ਹਾਂ, ਫਰਕ ਹੈ।
ਵੀਰੇ ਨੇ ਕੁੱਟਤਾ ਸੀਗਾ ਤਾਂ ਫਰਕ ਪੈ ਗਿਆ।
ਹੁਣ ਪੈ ਗਿਆ ਫਰਕ।
ਹਾਂਜੀ।
ਹਰਮਨ ਨੇ ਕੁੱਟਿਆ ਹੈ।
ਹਮ, ਵੀਰੇ ਨੇ ਕੁੱਟਤਾ ਸੀਗਾ, ਉਹਨਾਂ ਮੈਂ ਕਰ- ਕਰਦੀ ਵੀ ਸੀ ਪੜ੍ਹਾਈ, ਕਿਉਂਕਿ ਕੱਲ੍ਹ ਸਾਡਾ ਹੈਗਾ ਮੈਥ ਦਾ ਪੇਪਰ, ਸਭ ਤੋਂ ਡਿਫੀਕਲਟ। ਪਰ ਸਹੀ ਹੈ, ਸਕੂਲ ਵਾਲਿਆਂ ਨੇ ਉਹਦੇ ਤੇ ਪਹਿਲਾਂ ਰਿਵੀਜ਼ਨ ਵੀ ਰੱਖਤੀ ਆ ਸਾਡੀ, ਪੂਰਾ ਦਿਨ ਰਿਵੀਜ਼ਨ ਸੀ ਮੈਥ ਦੀ ਤੇ ਕੱਲ੍ਹ ਹੋਊਗਾ ਪੇਪਰ ਸਾਡਾ।
ਅੱਛਾ।
ਤੇ ਫਿਰ ਵੀਹ ਤਰੀਕ ਨੂੰ ਸਾਡੇ ਖਤਮ ਹੋਣਗੇ, ਉਸ ਤੋਂ ਬਾਅਦ ਸ਼- ਸ਼ਾਇਦ ਤੱਕ ਛੁੱਟੀਆਂ ਹੋਣ, ਪਤਾ ਨਹੀਂ ਹੁਣ ਤਾਂ ਸਾਨੂੰ ਵੀ।
ਸਿਆਲ ਦੀ ਛੁੱਟੀਆਂ।
ਉਹ ਹੋਣਗੀਆਂ ਹੀ, ਹਾਂਜੀ। ਚਲੋ ਤੁਸੀਂ ਸਹੀ ਰਹੇ, ਸਹੀ ਰਿਹਾ ਕਰੋ ਤੁਸੀਂ ਵੀ।
ਪੇਪਰ ਖਤਮ। ਠੀਕ ਹੈ।
ਤੇ ਇੱਥੇ ਸੁੱਤਾ ਪਿਆ ਸੀ ਤੂੰ, ਤੂੰ ਕਿੱਥੋਂ ਆ ਗਿਆ? ਓਏ, ਕੀ ਖਾਂਦਾ ਮੀ? ਕਾਗਜ਼ ਟੱਬ ਗਿਆ, ਮਤਲਬ ਖਾ ਗਿਆ, ਡੱਬ ਗਿਆ ਨੀ, ਖਾ ਗਿਆ। ਗੋਰੂ, ਇਹ ਕੀ ਖਾਂਦਾ ਪਿਆ ਹੈ? ਉਹ ਦੇਖ ਲਓ, ਪਤਾ ਨਹੀਂ ਕੀ। ਤੇ ਦਾਦੂ ਜੀ ਕੱਲ ਰਾਤੀ ਆਏ ਸੀ ਤੇ ਅੱਜ ਸਵੇਰੇ ਚਲੇ ਜਾਣਗੇ ਦੁਬਾਰਾ।
ਹਾਂ, ਸਵੇਰੇ।
ਸਵੇਰੇ ਫਿਰ ਚਲੇ ਜਾਣਗੇ, ਦਾਦੂ ਦਾ ਵਿਆਹ ਹੀ ਹੈ। ਇੱਕ ਦਿਨ ਆਣਗੇ, ਫਿਰ ਚਲੇ ਜਾਣਗੇ, ਫਿਰ ਆਣਗੇ, ਫਿਰ ਚਲੇ ਜਾਣਗੇ। ਹੁਣ ਪਹਿਲੇ ਗੱਡੀ ਖਾਲੀ ਕੀਤੀ ਸੀ ਨਾ, ਗੱਡੀ ਪਹਿਲੇ ਗੱਡੀ ਖਾਲੀ ਕੀਤੀ ਸੀ, ਹੁਣ ਫਿਰ ਭਰਨਗੇ ਗੱ- ਗੱਡੀ।
ਹਾਂ।
ਐਵੇਂ ਹੀ ਹੁੰਦਾ ਰਹੂਗਾ ਸਿਆਲ।
ਹਾਂਜੀ, ਅਸੀਂ ਖਾਣਾ ਖੁਣਾ ਤਾਂ ਖਾ ਲਿਆ। ਬਣੀ ਸੀ ਗੋਭੀ ਦੀ ਸਬਜ਼ੀ ਤੇ ਡੈਡੀ ਨਾਲ ਲੈ ਕੇ ਆਏ ਸੀ ਦਹੀਂ ਨਾਲ ਰੋਟੀ। ਅੱਜ ਕਿੰਨੇ ਦਿਨਾਂ ਬਾਅਦ ਦਹੀਂ ਖਾਧੀ ਸੀ ਅਸੀਂ ਨੇ। ਪਰ ਮੇਰੇ ਨਾਲ ਇੱਕ ਨਵਾਂ ਹੀ ਸਟਾਈਲ ਹੈਗਾ ਦਹੀਂ ਖਾਣ ਦਾ, ਪਰ ਉਹ ਕਿਸੇ ਕਿਸੇ ਨੂੰ ਨਹੀਂ ਪਸੰਦ ਆਉਂਦਾ। ਬਹੁਤ ਘੱਟ ਲੋਕ ਹੈਗੇ ਨੇ ਜਿਹਦੇ ਦਹੀਂ ਵਿੱਚ ਚੀਨੀ ਪਾ ਲੈਂਦੇ ਨੇ ਤੇ ਮਿੱਠੀ ਦਹੀਂ ਖਾਂਦੇ ਨੇ। ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਉਹ। ਮੈਂ ਹੁਣ ਵੀ ਉਹੀ ਕੀਤਾ, ਉਹ ਖਾ ਗਈ ਮੈਂ। ਹੁਣ ਮੈਂ ਬਚਾਉਂਦੀ ਹਾਂ, ਜਦੋਂ ਵੀ ਡੈਡੀ ਦਹੀਂ ਲੈ ਕੇ ਆਉਂਦੇ ਨੇ, ਫਿਰ ਖਾ ਲੈਂਦੀ ਹਾਂ ਚੀਨੀ ਪਾ ਕੇ। ਉਹ ਕਦੇ ਕਦੇ ਖਾਂਦੀ ਹਾਂ, ਰੋਜ਼ ਨਹੀਂ ਖਾਂਦੀ ਵੈਸੇ, ਰੋਜ਼ ਸਹੀ ਨਹੀਂ ਹੁੰਦੀ, ਕਦੇ ਕਦੇ ਖਾਂਦੀ ਹਾਂ ਉਹ ਤਾਂ। ਵੀਰਾ ਨਾ ਮੈਨੂੰ ਲੱਭ ਲੱਭ ਕੇ ਥੱਕ ਗਿਆ ਹੈ, ਹਨਾ? ਥੱਕ ਹੈ। ਕੀ ਸੀਗਾ? ਮੋਬਾਈਲ ਸੀ ਨਾ, ਹਨਾ? ਹੁਣ ਤਾਂ ਪਊਗੀ, ਦੇਖ ਲਵੀਂ।
ਜੀ ਗਾਇਸ, ਦੂਜੇ ਦਿਨ ਦੀ ਸ਼ੁਰੂਆਤ ਹੋ ਗਈ ਹੈ। ਸਾਰਿਆਂ ਨੂੰ ਗੁੱਡ ਮਾਰਨਿੰਗ, ਕਿਉਂਕਿ ਅਸੀਂ ਕੱਲ੍ਹ ਦਾ ਤੇ ਅੱਜ ਦਾ ਦੋ ਦਿਨਾਂ ਦਾ ਵਲੋਗ ਇਕੱਠਾ ਪਾਵਾਂਗੇ, ਠੀਕ ਹੈ। ਸਾਨੂੰ ਕੋਈ ਕੰਟੈਂਟ ਹੀ ਨਹੀਂ ਮਿਲਦਾ, ਅਸੀਂ ਕੀ ਕਰੀਏ? ਠੀਕ ਹੈ ਜੀ। ਰਾਤ ਐਡਿਟ ਹੋਇਆ ਨਹੀਂ, ਅੱਜ ਬਣਾ ਕੇ ਹੁਣ ਫਿਰ ਪਾਵਾਂਗੇ। ਆਹ ਅੱਖਾਂ ਅੱਡ ਕੱਢੀ ਰੱਖਦੀ ਹੈ। ਚਾਹ ਲੈ ਕੇ ਆਈ ਹੈ ਕਿ ਅੱਖਾਂ ਕੱਢਣ ਆਈ ਹੈ?
ਚਾਹ ਲੈ ਕੇ ਆਈ ਆਂ।
ਉਧਰ ਫੜਾ ਦੇ, ਕੁੰਡੇ ਵਾਲੇ ਪਾਸੇ ਫੜਾ ਦੇ ਨਾ।
ਆ ਲੈ।
ਚਲੋ ਆਪਾਂ ਚੱਲਦੇ ਹਾਂ ਹੁਣ ਦੁਕਾਨ ਤੇ। ਹਾਂਜੀ ਗਾਇਸ, ਮੈਂ ਆ ਗਿਆ ਦੁਕਾਨ ਤੇ ਤੇ ਹੁਣ ਆਪਣਾ ਸਾਰਾ ਦਿਨ ਦੁਕਾਨ ਤੇ ਹੀ ਲੰਘੇਗਾ ਜੀ। ਇਹ ਬਾਹਰ ਦਾ ਰਸ਼- ਦ੍ਰਿਸ਼ ਹੈ, ਜੈਨ ਸਮਾਧੀ ਦਾ ਗੇਟ ਸਾਹਮਣੇ। ਹਾਂਜੀ ਗਾਇਸ, ਮੈਂ ਆ ਗਿਆ ਇੱਥੇ ਸਕੂਟੀ ਧਵਾਉਣ ਵਾਸਤੇ, ਸਰਵਿਸ ਸਟੇਸ਼ਨ ਤੇ ਆਇਆ ਬਾਈਆਂ ਕੋਲ। ਉਹ ਖੜੀ ਆ ਸਕੂਟੀ, ਧੋਤੀ ਜੋ ਵੀ ਛੇ ਸੱਤ ਮਹੀਨੇ ਹੋ ਗਏ ਧਵਾਈ ਨਹੀਂ। ਗਾਇਸ, ਮਨਪ੍ਰੀਤ ਆਈ ਸੀ ਰੋਟੀ ਲੈ ਕੇ ਤੇ ਡੈਡੀ ਜੀ ਬੈਠੇ ਸੀ, ਤਾਂ ਸੰਗ ਦੇ ਮਾਰੇ ਉਹ ਵੀਡੀਓ ਨਹੀਂ ਬਣੀ। ਪਰ ਡੈਡੀ ਜੀ ਘਰ ਜਾ ਰਹੇ ਨੇ, ਉਹ ਮੋਟਰਸਾਈਕਲ ਸਿੱਧਾ ਕਰੀ ਜਾਂਦੇ ਨੇ। ਚੱਲ ਤੂੰ ਵੀ ਟੱਪ ਲੈ। ਕਾਲੀ ਜਮਾਂ ਨਾ ਹੁਣ ਸਹੀ ਹੈ। ਕੁਛ ਤਾਂ ਬੋਲ ਪੈ, ਜ਼ਬਾਨ ਚੋਂ ਕੁਛ ਤਾਂ ਕੱਢ ਲੈ।
ਅਸੀਂ ਬਣਾਉਂਗੇ ਸਾਗ ਅੱਜ ਫੇਰ, ਜਿਹੜਾ ਵਾਰੀ ਵਾਰੀ ਸਾਗ ਹੀ ਖਾਵਾਂ।
ਵੈਰੀ ਗੁੱਡ, ਬਣਾਓ, ਮੇਰਾ ਪਸੰਦੀਦਾ ਸਾਗ ਹੈ, ਬਣਾਓ। ਗਾਇਸ, ਪਹਿਲਾਂ ਸਕੂਟੀ ਨੂੰ ਧਵਾ ਕੇ ਲਿਆਇਆ ਸੀ ਮੈਂ, ਹੁਣ ਲੈ ਆਇਆ ਮੈਂ ਇੰਜਨ ਦੀ ਸਰਵਿਸ ਕਰਾਉਣ ਵਾਸਤੇ। ਕਾਰਬੋਰੇਟਰ ਵਗੈਰਾ ਸਾਫ਼ ਹੋ ਜਾਊਗਾ। ਸਕੂਟੀ ਸਟਾਰਟ ਹੋਣ 'ਚ ਦਿੱਕਤ ਦਿੰਦੀ ਥੋੜੀ, ਹੁਣ ਖੋਲਣ ਲੱਗ ਰਹੇ ਨੇ।
ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਸਕੂਟੀ ਦਾ ਕੰਮ ਹੋ ਗਿਆ, ਲਾਈਟ ਵੀ ਲੱਗ ਗਈ ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਕਰਦਾ ਕਰਦੇ ਆ ਹਾਲ ਹੈ, ਇਹ ਠੰਡ 'ਚ ਕੰਬਲ 'ਚ ਲੁਕਦੀ ਫਿਰਦੀ ਆ ਵੇਖਾ ਬਗਾ।
ਕਰਦੇ ਕਰਨ। ਠੰਡ ਲੱਗਦੀ ਪਈ ਹੈ।
ਅਜੇ ਕਿੱਥੇ ਠੰਡ ਹੈ? ਅਜੇ ਤਾਂ ਉਨੀ ਠੰਡ ਹੈ ਹੀ ਨਹੀਂ।
ਹੋਰ ਸੁੱਕੀ ਠੰਡ ਹੈਗੀ ਸੁੱਕੀ।
ਆਹੋ, ਸੁੱਕੀ ਠੰਡ ਹੈ। ਤੂੰ ਨਵਦੀਪ ਇੱਧਰ ਗੱਲ ਸੁਣ, ਇੱਧਰ ਆ, ਇੱਧਰ ਆ।
ਮੰਨਦੀ ਨਹੀਂ ਮੇਰਾ ਕਹਿਣਾ। ਮੈਂ
ਫਿਰ ਠੰਡ ਹੋਈ ਪਈ ਹੈ ਤੇ ਫਿਰ ਕੀ ਹੁੰਦਾ ਹੈ?
ਮੰਮੀ ਉੱਥੇ ਬੈਠੇ ਹੋਏ ਨੇ।
ਫਿਰ ਇੱਧਰ ਗੱਲ ਸੁਣ ਰਾ, ਇੱਧਰ ਮੇਰੀ, ਇੱਧਰ ਆ,
ਮੈਂ ਅੱਜ ਵੇਖ
ਡੈਡੀ ਸਵੇਰੇ ਮਾਰ ਨਹੀਂ ਹੋਣੇ, ਨਹੀਂ ਡੈਡੀ ਪਲੀਜ਼ ਨਹੀਂ ਹੋਣੇ ਨਹੀਂ।
ਇੱਧਰ ਆ। ਹੈ
ਸਵੇਰੇ ਸਕੂਲੇ ਜਾਵੇਂਗੀ?
ਫਿਰ ਸਵੇਰੇ ਪੰਜ ਵਜੇ ਉੱਠ ਜਾਵਾਂਗੇ ਬਸ, ਛੇ ਵਜੇ ਉੱਠ ਜਾਵਾਂਗੇ।
ਹਾਂ, ਪੰਜ ਵਜੇ
ਤੁਸੀਂ ਸੱਤ ਵਜੇ ਉੱਠ ਜਾਓ, ਚੰਗੀ ਗੱਲ ਹੈ। ਸਾਢੇ ਛੇ ਸਾਢੇ ਛੇ ਵਜੇ ਮਸਾਂ ਉਠਾਣੇ ਤੁਹਾਨੂੰ, ਠੀਕ ਹੈ?
ਡੈਡੀ ਨਹੀਂ, ਪਲੀਜ਼।
ਲਵਾ ਦੇ ਉਹ ਉਹ ਗਰਮ ਪਾਣੀ ਵਾਲਾ ਲਵਾ ਦੇ,
ਆਏ ਥੋੜਾ ਹੁੰਦਾ ਕੰਮ ਹੈ।
ਹਾਂ ਡੈਡੀ, ਯੈਸ।
ਗਰਮ ਪਾਣੀ ਵਾਲਾ ਲਵਾ ਦੇ, ਗਰਮ ਪਾਣੀ ਵਾਲਾ।
ਕੀ ਉਹ ਕੀ ਹੁੰਦਾ?
ਉਹ ਕੀ ਹੁੰਦਾ ਗਰਮ ਪਾਣੀ ਵਾਲਾ ਜਿਹੜਾ ਭਾਂਡੇ ਮਾਂਜਾਂਗੇ, ਧੋਵਾਂਗੇ।
ਹਾਂ, ਗਰਮ ਪਾਣੀ ਨਾਲ ਤਾਂ ਨਾਮ ਹੀ ਹੁੰਦਾ ਹੋਣਾ।
ਉਹ ਜਿਹੜਾ ਗਰਮ ਪਾਣੀ ਦਾ ਨਾਮ ਕੀ ਹੁੰਦਾ ਮੇਰਾ ਦੱਸੋ।
ਆਹ ਕੀ ਹੁੰਦਾ, ਕੀ ਆ ਉਹ?
ਉਹ ਨਹੀਂ ਪਤਾ ਹੈਗਾ, ਉਹ ਨਹੀਂ ਪਤਾ।
ਹੈਂ, ਨਾਮ ਦੱਸ ਦੇ, ਸਵੇਰੇ ਲਵਾ ਦਾਂਗਾ। ਤੈਨੂੰ ਤੈਨੂੰ ਜ਼ਰੂਰੀ ਬੋਲਣਾ ਸੀ ਹਰਮਨ ਤੋਂ।
ਗੀਜ਼ਰ।
ਹਰ ਬੜੇ ਦਾ ਜ਼ਰੂਰੀ ਸੀਗਾ।
ਹਰਮਨ ਫੇਰ ਮੇਰਾ ਪੁੱਤਰ ਹੈਗਾ, ਉਹਨੂੰ ਮੇਰੀ ਚਿੰਤਾ ਹੈਗੀ ਹੈ।
ਹਾਂ,
ਚਿੰਤਾ ਮਾਰ ਫਿਰ ਚਿੰਤਾ ਹੈ ਨਾ ਨਹੀਂ ਮੇਰੀ
ਅੱਛਾ ਉਹ ਵੇਖ ਤੇਰੀ।
ਉਹ ਡਿੱਗ ਪਈ, ਉਹ ਡਿੱਗ ਪਈ।
ਅੱਛਾ, ਦਾਦੀ ਲੱਗ ਪਈ ਭਾਂਡੇ ਮਾਂਜਣ।
ਜਾ ਵਗ ਜਾ ਕੰਮ, ਛੇਤੀ ਕਰ। ਕੀ ਹੈ, ਵੱਡੀ ਕਾਕੀ ਬਣੀ ਪਈ ਹੈ। ਚਲੋ ਜੀ, ਆਪਾਂ ਗਾਇਸ ਇਸ ਵਲੋਗ ਨੂੰ ਕਰਦੇ ਐਂਡ ਤੇ ਮੈਂ ਆਪਦਾ ਹਿਸਾਬ ਕਿਤਾਬ ਵੀ ਬਣਾਉਣਾ ਹੈ, ਆਪਦਾ ਬਣਾ ਕੇ ਬਿੱਲ ਭੇਜਣਾ ਹੈ, ਫਿਰ ਮੇਰੀ ਤਨਖਾਹ ਆਵੇਗੀ। ਠੀਕ ਹੈ ਜੀ, ਤੇ ਮਿਲਦੇ ਨੈਕਸਟ ਵਲੋਗ 'ਚ। ਜੇ ਤੁਹਾਨੂੰ ਪਸੰਦ ਆਇਆ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਬਾਏ। ਤੇ ਹਾਂ, ਇੱਕ ਹੋਰ ਗੱਲ, ਅਸੀਂ ਦੋ ਦਿਨਾਂ 'ਚ ਵਲੋਗ ਬਣਾਇਆ ਏ ਸਾਨੂੰ।
ਡੈਡੀ, ਦਾਦੀ ਨੂੰ ਬੋਲ ਨਹੀਂ ਹਟਦੇ ਪਏ।
ਹਾਂ ਮੰਮੀ, ਲੈ ਆ, ਲੈ ਜਾ ਤੇ ਦਾਦੀ ਨੂੰ ਕਹਿ ਕੇ ਆ।
ਦਾਦੀ ਜੀ, ਦਾਦੀ ਜੀ, ਹਟ ਜਾਓ।
ਲੈ,
ਹਾਂ, ਸਾਈਡ ਹੋ ਜਾਓ।
ਠੰਡਾ ਪਾਣੀ।
ਉਹ ਤਾਂ ਬੋਲਦੀ ਪਈ ਆ ਨਾ, ਤੁਹਾਡੇ ਹੱਥ ਪੂਰੇ ਸੁੰਨ ਹੋ ਜਾਣੇ ਨੇ। ਮੈਂ ਮਾਂਜਾਂਗੀ ਭਾਂਡੇ ਠੰਡੇ ਠੰਡੇ ਪਾਣੀ ਨਾਲ, ਹੱਥ ਮੇਰੇ ਸੁੰਨ ਹੋ ਜਾਣਗੇ ਹੁਣ ਪੂਰੇ ਹੀ। ਚਲੋ ਮਾਂਜਦੇ ਆ ਫਿਰ।
ਹਾਂਜੀ ਗਾਇਸ, ਨਵਦੀਪ ਕੁਝ ਕਹਿਣਾ ਚਾਹੁੰਦੀ ਹੈ।
ਅੱਜ ਅੱਜ ਸਾਡਾ ਪਹਿਲਾ ਵਲੋਗ ਹੈ, ਪਹਿਲਾ ਵਲੋਗ ਪਿਆ, ਮਤਲਬ ਕੱਲ ਪਊਗਾ, ਅੱਜ ਬਣਾਇਆ ਸੀ ਨੇ। ਜਿਸ ਚੈਨਲ ਦਾ ਨਾਮ ਹੈ ਨਵਦੀਪ ਕੌਰ ਵਲੋਗਸ, ਜਿਹਦੇ ਦੇ
ਸ਼ਾਰਟ ਸ਼ਾਰਟ ਵੀਡੀਓ ਵੀ ਆਂਦੀਆਂ ਨੇ ਉਹਦੇ ਤੇ।
ਹਮ ਆਂਦੀਆਂ ਨੇ ਸ਼ੋਰਟ ਵੀਡੀਓ।
ਸ਼ਾਰਟ ਵੀਡੀਓ ਮੈਂ ਪਾਣੀ ਆਂਗੀ, ਤੁਸੀਂ ਪਲੀਜ਼ ਉਹਦੇ ਤੇ ਵੀ ਜਾਓ, ਸਾਨੂੰ ਸਪੋਰਟ ਕਰੋ। ਧੰਨਵਾਦ।
ਹਾਂ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ ਸਾਨੂੰ। ਅੱਜ ਅਸੀਂ ਪਹਿਲਾ ਵਲੋਗ ਪਾਇਆ ਸੀਗਾ, ਵੈਸੇ ਮਿਨੀ ਵਲੋਗ ਤੇ ਪੜ੍ਹਨੀ ਸਟਾਰਟ ਕੀਤੀ ਅਸੀਂ।
ਹਾਂ, ਦੁਬਾਰਾ ਫੇਰ ਦੱਸ ਦੇ।
ਹਾਂ, ਤੇ ਮੇਰਾ ਮੇਰੇ ਵਲੌਗ ਵਾਸਤੇ ਇਹ ਇਹ ਆਪਦੇ ਆਪਦੇ ਚੈਨਲ ਦੀ ਪ੍ਰੋਮੋ ਉਹ ਕਹੀ ਜਾਂਦੇ ਨੇ, ਮੇਰੇ ਵਾਸਤੇ ਕੁਝ ਕਹਿੰਦੇ ਹੀ ਨਹੀਂ।
ਨਵ ਤੁਹਾਡਾ ਆਪੇ ਬੋਲਿਓ, ਉਹ ਤੁਹਾਡਾ ਆਪੇ ਬੋਲਿਓ ਨਾ। ਦੁ- ਦੁਬਾਰਾ ਫਿਰ ਦੱਸਦੀ ਵੀ ਹੈ ਨਾ, ਨਵਦੀਪ ਕੌਰ ਵਲੋਗ ਸਰਚ ਕਰਕੇ ਦੇਖਿਓ।
ਹਾਂ,
ਨਵਦੀਪ ਕੌਰ।
ਮੇਰੀ ਮੇਰਾ ਬੂਥਾ ਹੋ ਗਿਆ, ਫਿਰ ਮੰਮੀ ਦਾ ਹੋਊਗਾ, ਠੀਕ ਹੈ।
ਚੱਜ ਨਾਲ ਬੋਲਿਆ ਕਰਦੇ ਨੇ, ਠੀਕ ਹੈ ਨਾ?
ਚਿਹਰਾ।
ਓਏ ਹਾਂ, ਮੇਰਾ ਚਿਹਰਾ ਸਾਈਡ,
ਹਾਂ ਹਾਂ, ਸਹੀ ਬੋਲਿਆ ਕਰਦੇ ਨੇ।
ਸੌਰੀ ਬੋਲ ਦੇ ਗਾਇਸ ਵੀਰਿਆਂ ਨੂੰ।
ਓਏ ਸਾਈਡ।
ਕੀ ਕਰੀ ਜਾਂਦਾ ਹੈਂ?
ਮੇਰੀ ਚੱਪਲ, ਮੇਰਾ ਚੱਪਲ, ਮੇਰੀ ਚੱਪਲ।
ਹਾਂ, ਸੌਰੀ ਬੋਲ।
ਸੌਰੀ।
ਚਿਹਰਾ ਕਿਆ ਕਰਦੇ ਨੇ, ਠੀਕ ਹੈ ਨਾ? ਤੇ ਚਲੋ, ਆਪਾਂ ਇਸ ਵਲੌਗ ਨੂੰ ਹੁਣ ਕਰਦੇ ਆਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ 'ਚ, ਬਾਏ।
ਓਏ।